ਮਾਈਗ੍ਰੇਨ ਜੋ ਕਿ ਇੱਕ ਤਰ੍ਹਾਂ ਦਾ ਸਿਰ ਦਰਦ ਹੈ, ਇਸ ਦੇ ਵਿੱਚ ਜੋ ਸਿਰ ਦਰਦ ਹੈ ਉਹ ਬਹੁਤ ਤੇਜ਼ ਹੁੰਦਾ ਹੈ। ਹੋਰ ਜੋ ਇਹ ਸਿਰ ਦਰਦ ਹੈ, ਇਹ ਨੌਜ਼ੀਆ ਮਤਲਬ ਉਲਟੀ ਵਾਂਗੂ ਲੱਗਣਾ। ਇਸ ਤੋਂ ਇਲਾਵਾ ਇੱਕ ਸਾਈਡ, ਜ਼ਿਆਦਾਤਰ ਇਹ ਇੱਕ ਸਾਈਡ ਹੁੰਦਾ ਹੈ, ਉਸੇ ਸਾਈਡ ਦੀ ਜਿਹੜੀ ਅੱਖ ਹੈ ਉਹ ਰੈੱਡ ਹੋ ਸਕਦੀ ਹੈ ਜਾਂ ਉਹਦੇ ਵਿੱਚੋਂ ਪਾਣੀ ਆ ਸਕਦਾ। ਸਾਊਂਡ ਦੇ ਪ੍ਰਤੀ ਸੈਂਸਿਟੀਵਿਟੀ ਵੱਧ ਜਾਂਦੀ ਹੈ। ਜੋ ਮਾਈਗ੍ਰੇਨ ਹੈ ਇਹ ਦੋ ਤਰ੍ਹਾਂ ਦਾ ਹੁੰਦਾ, ਇੱਕ ਔਰਾ ਤੇ ਇੱਕ ਵਿਦਆਊਟ ਔਰਾ। ਔਰਾ ਮਤਲਬ ਪੇਸ਼ੈਂਟ ਨੂੰ ਮਾਈਗ੍ਰੇਨ ਹੋਣ ਤੋਂ ਪਹਿਲਾਂ ਕੁਝ ਸਿੰਪਟਮ ਆਉਣ ਲੱਗ ਜਾਂਦੇ ਆ, ਜਿਵੇਂ ਕਿ ਉਹਨੂੰ ਅੱਡ ਅੱਡ ਰੰਗਾਂ ਦੇ ਸਰਕਲ ਦੇਖਣ ਲੱਗ ਜਾਂਦੇ ਆ ਅੱਖਾਂ ਦੇ ਮੂਹਰੇ, ਠੀਕ ਹੈ, ਉਸ ਚੀਜ਼ ਨੂੰ ਔਰਾ ਕਿਹਾ ਜਾਂਦਾ। ਜੇ ਆਪਾਂ ਇਹਦੇ ਟ੍ਰੀਟਮੈਂਟ ਦੀ ਜਾਂ ਪ੍ਰੀਵੈਂਸ਼ਨ ਦੀ ਗੱਲ ਕਰੀਏ, ਜਿਹੜੀਆਂ ਮੇਨ ਮੈਡੀਸਨ ਨੇ ਉਹ ਪ੍ਰੀਵੈਂਸ਼ਨ ਵਾਸਤੇ ਯੂਜ਼ ਹੁੰਦੀਆਂ ਨੇ। ਜਿਹੜੇ ਇਹਦੇ ਅਟੈਕ ਆ ਉਹਦੇ ਵਾਸਤੇ ਵੀ ਮੈਡੀਸਨ ਹੈ, ਪਰ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਆਪਾਂ ਘਰ ਕਰ ਸਕਦੇ ਹਾਂ, ਠੀਕ ਹੈ। ਸਭ ਤੋਂ ਪਹਿਲੀ ਉਹਦੇ ਵਿੱਚ ਹੈ ਕਿ ਸਾਨੂੰ ਸਨਲਾਈਟ ਤੋਂ ਬਚਣਾ ਚਾਹੀਦਾ ਹੈ। ਜੇ ਬਾਹਰ ਜਾਣਾ ਤਾਂ ਤੁਸੀਂ ਅੱਖਾਂ ਢੱਕ ਕੇ ਜਾਓ, ਸਿਰ ਢੱਕ ਕੇ ਜਾਓ। ਦੂਸਰੀ ਚੀਜ਼, ਤੁਸੀਂ ਟਾਈਮਲੀ ਆਪਣਾ ਫੂਡ ਲੈਣਾ, ਕਿਉਂਕਿ ਜਦੋਂ ਵੀ ਸ਼ੂਗਰ ਲੈਵਲ ਲੋ ਹੁੰਦਾਗਾ ਤੇ ਮਾਈਗ੍ਰੇਨ ਸਟਾਰਟ ਹੋ ਸਕਦਾ। ਤੀਸਰੀ ਚੀਜ਼, ਤੁਹਾਡੀ ਜਿਹੜੀ ਨੀਂਦ ਆ ਉਹ ਪ੍ਰੋਪਰ ਹੋਣੀ ਚਾਹੀਦੀ ਆ। ਬਹੁਤ ਜ਼ਿਆਦਾ ਸਾਊਂਡ ਜਿਵੇਂ ਡੀਜੇ ਵਗੈਰਾ ਹੁੰਦੇ ਆ, ਉਹਦੇ ਨਾਲ ਵੀ ਮਾਈਗ੍ਰੇਨ ਹੈ ਸਟਾਰਟ ਹੋ ਸਕਦਾ ਹੈ। ਅਸੀਂ ਜੇ ਇਹਨਾਂ ਨੂੰ ਧਿਆਨ 'ਚ ਰੱਖਾਂਗੇ ਤਾਂ ਲਗਭਗ ਅਸੀਂ 30 ਤੋਂ 40% ਮਾਈਗ੍ਰੇਨ ਅਟੈਕ ਉਹਨਾਂ ਨੂੰ ਘਟਾ ਸਕਦੇ ਹਾਂ। ਜੇ ਮਾਈਗ੍ਰੇਨ ਆ ਜਾਂਦਾ ਹੈ ਪਰ ਉਹ ਠੀਕ ਨਹੀਂ ਹੁੰਦਾ ਤਾਂ ਤੁਹਾਨੂੰ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ ਹੈ। ਜੇ ਤੁਹਾਡੇ ਵਿੱਚੋਂ ਕਿਸੇ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ਤੁਸੀਂ ਨਿਊ ਲਾਈਫਲਾਈਨ ਹਸਪੀਟਲ ਵਿੱਚ ਆ ਕੇ ਮੇਰੇ ਨਾਲ ਕੰਸਲਟ ਕਰ ਸਕਦੇ ਆ ਤੇ ਆਪਾਂ ਦਵਾਈ ਸ਼ੁਰੂ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ।